ਹਾਂਜੀ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਕਿਉਂਕਿ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਅੱਜ ਤੁਹਾਨੂੰ ਬਹੁਤ ਹੀ ਵਧੀਆ ਚਮਤਕਾਰੀ ਅਦਰਕ ਦੇ ਦੋ ਉਪਾਅ ਦੱਸਣ ਵਾਲੇ ਹਾਂ ਜੀ, ਜੋ ਕਿ ਤੁਹਾਨੂੰ ਕਰੋੜਪਤੀ ਅਤੇ ਅਰਬਾਂਪਤੀ ਬਣਾ ਸਕਦੇ ਹਨ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਬਣੀ ਰਹਿੰਦੀ ਹੈ ਤਾਂ ਉਹ ਵੀ ਬਿਲਕੁਲ ਠੀਕ ਹੋ ਜਾਵੇਗੀ। ਜੇਕਰ ਤੁਹਾਨੂੰ ਕੋਈ ਵੀ ਦੁਸ਼ਮਣ ਬਹੁਤ ਹੀ ਚਿਰਾਂ ਤੋਂ ਪਰੇਸ਼ਾਨ ਕਰ ਰਿਹਾ ਹੈ ਤਾਂ ਉਹ ਵੀ ਬਿਲਕੁਲ ਤੁਹਾਡੇ ਤੋਂ ਪਾਸਾ ਵੱਟ ਲਵੇਗਾ। ਜੇਕਰ ਤੁਹਾਡੀ ਸੁੱਤੀ ਹੋਈ ਕਿਸਮਤ ਹੈ, ਉਹ ਵੀ ਜਾਗ ਜਾਵੇਗੀ। ਇਹਨੂੰ ਤੁਸੀਂ ਸੱਚਮੁੱਚ ਚਮਤਕਾਰੀ ਉਪਾਅ ਵੀ ਕਹਿ ਸਕਦੇ ਹੋ। ਕੁਝ ਅਦਰਕ ਦੇ ਇਸ ਤਰ੍ਹਾਂ ਦੇ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਦੋਸਤੋ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਦੁਸ਼ਮਣਾਂ ਦਾ ਨਾਸ ਹੋਵੇਗਾ, ਤੁਹਾਡਾ ਘਰ ਬਹੁਤ ਸਾਰੇ ਪੈਸਿਆਂ ਦੇ ਨਾਲ ਭਰਿਆ ਰਹੇਗਾ। ਇਸ ਉਪਾਅ ਨੂੰ ਤੁਸੀਂ ਕਦੋਂ ਕਰਨਾ ਹੈ ਤੇ ਕਿਵੇਂ ਕਰਨਾ ਹੈ, ਇਹ ਸਾਰੇ ਵਿਚਾਰ ਤੇ ਜਾਣਕਾਰੀ ਅਸੀਂ ਅੱਜ ਤੁਹਾਡੇ ਨਾਲ ਸਾਂਝੇ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਹੁਣੇ ਹੀ ਜ਼ਰੂਰ ਕਰੋ ਜੀ ਤੇ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਜੇਕਰ ਤੁਸੀਂ ਵੀ ਚਾਹੁੰਦੇ ਹੋ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਦੇ ਲਈ ਤੁਹਾਡੇ ਤੇ ਬਣਿਆ ਹੀ ਰਵੇ ਤਾਂ ਕਮੈਂਟ ਦੇ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਸੋ ਆਓ ਜ਼ਿਆਦਾ ਦੇਰੀ ਨਾ ਕਰਦੇ ਹੋਏ ਸ਼ੁਰੂ ਕਰੀਏ ਜੀ। ਆਓ ਜਾਣਦੇ ਹਾਂ ਉਹ ਕਿਹੜੇ ਦੋ ਉਪਾਅ ਹਨ ਅਦਰਕ ਦੇ। ਹਾਂਜੀ ਦੋਸਤੋ, ਇੱਕ ਅਦਰਕ ਦਾ ਛੋਟਾ ਜਿਹਾ ਟੁਕੜਾ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਕਰ ਸਕਦਾ ਹੈ ਤੇ ਜਾਂ ਫਿਰ ਤੁਸੀਂ ਇਹ ਸਮਝ ਸਕਦੇ ਹੋ ਕਿ ਤੁਹਾਡੀ ਜ਼ਿੰਦਗੀ ਨੂੰ ਜਾਂ ਫਿਰ ਤੁਹਾਡੀ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਪਿੰਡ ਦੇ ਵਿੱਚ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਹੈ ਜੋ ਤੁਹਾਨੂੰ ਬਹੁਤ ਹੀ ਪਰੇਸ਼ਾਨ ਕਰ ਰਿਹਾ ਹੋਵੇ ਕਾਫੀ ਲੰਮੇ ਸਮੇਂ ਤੋਂ, ਤਾਂ ਤੁਹਾਡੀ ਜਿਹੜੀ ਵੀ ਮੁਸ਼ਕਲ ਹੋਵੇਗੀ ਉਹ ਇਸ ਅਦਰਕ ਦੇ ਇੱਕ ਉਪਾਅ ਨਾਲ ਹੀ ਦੂਰ ਹੋ ਜਾਵੇਗੀ। ਇਸ ਤੋਂ ਇਲਾਵਾ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਪਰੇਸ਼ਾਨੀ ਜਾਂ ਤੁਹਾਡੇ ਘਰ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਕਲਾ ਕਲੇਸ਼ ਚੱਲ ਰਿਹਾ ਹੈ ਤਾਂ ਇਹ ਵੀ ਸਾਰੀਆਂ ਜਿਹੜੀਆਂ ਵੀ ਮੁਸ਼ਕਲਾਂ ਨੇ, ਇਹ ਤੁਹਾਡੀਆਂ ਇਸ ਉਪਾਅ ਦੇ ਰਾਹੀਂ ਸਾਰੀਆਂ ਹੀ ਦੂਰ ਹੋ ਜਾਣਗੀਆਂ, ਕਿਉਂਕਿ ਅਦਰਕ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਤੇ ਪਾਵਰ ਹੁੰਦੀ ਹੈ ਕਿ ਜਿਹੜਾ ਸਭ ਤੋਂ ਜ਼ਿਆਦਾ ਗੁੱਸੇ ਵਾਲਾ ਗ੍ਰਹਿ ਹੁੰਦਾ ਹੈ, ਇਹ ਉਸ ਨੂੰ ਕੰਟਰੋਲ ਕਰਨ ਦੀ ਪਾਵਰ ਰੱਖਦਾ ਹੈ। ਇਸ ਕਰਕੇ ਦੋਸਤੋ, ਤੁਸੀਂ ਇੱਕ ਅਦਰਕ ਦੇ ਟੁਕੜੇ ਨਾਲ ਹੀ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ ਤੇ ਨਾਲ ਹੀ ਜੋ ਤੁਹਾਡੇ ਵਿਰੋਧੀ ਦੇਖ ਕੇ ਹੋਰ ਮਨੁੱਖ ਵੀ ਇਹੀ ਸੋਚਣ ਲੱਗ ਜਾਣਗੇ ਕਿ ਇਹਨਾਂ ਦੇ ਘਰ ਦੇ ਵਿੱਚ ਸਭ ਕੁਝ ਸੁੱਤੇ ਸਿੱਧ ਹੀ ਕਿਵੇਂ ਠੀਕ ਚੱਲ ਰਿਹਾ ਹੈ। ਉਹਨਾਂ ਦੇ ਮਨ ਵਿੱਚ ਇਹ ਸੋਚ ਜ਼ਰੂਰ ਆਵੇਗੀ ਕਿ ਇਹਨਾਂ ਦੇ ਘਰ ਦੇ ਵਿੱਚ ਇੰਨਾ ਪੈਸਾ ਆ ਕਿੱਥੋਂ ਰਿਹਾ ਤੇ ਇਹ ਕਿਵੇਂ ਕਾਮਯਾਬੀ ਹਾਸਲ ਕਰ ਗਏ, ਇਹ ਸਾਡੇ ਤੋਂ ਥੱਲੇ ਹੁੰਦੇ ਸੀ, ਅੱਜ ਇੰਨੀਆਂ ਉੱਚੀਆਂ ਬੁਲੰਦੀਆਂ ਤੇ ਕਿਵੇਂ ਪਹੁੰਚ ਗਏ, ਉਹ ਸੋਚੀਂ ਪੈ ਜਾਣਗੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਅਸੀਂ ਤੁਹਾਡੇ ਨਾਲ ਅਦਰਕ ਦੇ ਦੋ ਉਪਾਅ ਹੀ ਸਾਂਝੇ ਕਰਾਂਗੇ, ਕਿਉਂਕਿ ਜੇਕਰ ਅਦਰਕ ਦੇ ਜ਼ਿਆਦਾ ਉਪਾਅ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਲੱਗ ਗਏ ਤਾਂ ਵੀਡੀਓ ਬਹੁਤ ਹੀ ਜ਼ਿਆਦਾ ਲੰਮੀ ਹੋ ਜਾਣੀ ਹੈ। ਇਸ ਲਈ ਸਿਰਫ ਅੱਜ ਅਸੀਂ ਤੁਹਾਨੂੰ ਸਿਰਫ ਦੋ ਉਪਾਹਾਂ ਬਾਰੇ ਹੀ ਦੱਸਾਂਗੇ ਜਿਹੜੇ ਤੁਹਾਨੂੰ ਮਾਲਾ ਮਾਲ ਕਰ ਦੇਣਗੇ। ਸਭ ਤੋਂ ਪਹਿਲਾਂ ਉਪਾਅ ਹੈ ਅਦਰਕ ਦਾ ਇਹ, ਜੇਕਰ ਤੁਹਾਡੇ ਤੇ ਕਾਫੀ ਜ਼ਿਆਦਾ ਕਰਜ਼ਾ ਹੋ ਗਿਆ ਹੈ ਜਾਂ ਫਿਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਤੁਹਾਡੀ ਇਹ ਸਾਰੀ ਪਰੇਸ਼ਾਨੀ ਜਿਹੜੀ ਵੀ ਹੈ, ਇਸ ਉਪਾਅ ਨੂੰ ਕਰਨ ਦੇ ਨਾਲ ਹਮੇਸ਼ਾ ਦੇ ਲਈ ਦੂਰ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਉਸ ਦੂਸਰੇ ਉਪਾਅ ਨੂੰ ਕਰਨ ਦੇ ਨਾਲ ਦੋਸਤੋ, ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਨੂੰ ਲੈ ਕੇ ਪਰੇਸ਼ਾਨੀ ਆ ਰਹੀ ਹੈ, ਉਹ ਬਿਲਕੁਲ ਤੁਹਾਡੀ ਪਰੇਸ਼ਾਨੀ ਠੀਕ ਹੋਵੇਗੀ। ਪੈਸਿਆਂ ਦੀ ਬਣੀ ਹੋਈ ਸਾਰੀ ਮੁਸ਼ਕਲ ਪਰੇਸ਼ਾਨੀ ਉਹ ਵੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਦਿਨ ਮੰਗਲਵਾਰ ਦਾ ਹੀ ਹੋਣਾ ਚਾਹੀਦਾ ਹੈ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਵਾਲੇ ਦਿਨ ਹੀ ਕਰਨਾ ਹੈ ਤੇ ਕਿੰਨੇ ਵਜੇ ਕਰਨਾ ਹੈ, ਕਿਵੇਂ ਕਰਨਾ ਹੈ ਤੇ ਰਾਤ ਨੂੰ ਕਰਨਾ ਹੈ ਜਾਂ ਦਿਨੇ ਕਰਨਾ ਹੈ, ਇਹ ਤੁਹਾਨੂੰ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਹੁਣੇ ਹੀ ਦੱਸਾਂਗੇ। ਇਸ ਉਪਾਅ ਨੂੰ ਤੁਸੀਂ 8 ਮੰਗਲਵਾਰ ਰਾਤ ਨੂੰ ਕਰਨਾ ਹੈ ਲਗਾਤਾਰ 12 ਵੱਜਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜੇਕਰ ਤੁਸੀਂ ਰਾਤ ਨੂੰ 12 ਵਜੇ ਤੋਂ ਬਾਅਦ ਕਰਦੇ ਹੋ ਤਾਂ ਦੂਸਰਾ ਦਿਨ ਸ਼ੁਰੂ ਹੋ ਜਾਂਦਾ ਹੈ। ਦੂਸਰਾ ਅਗਲਾ ਦਿਨ ਬੁੱਧਵਾਰ ਮੰਨਿਆ ਜਾਏਗਾ। 12 ਵਜੇ ਤੋਂ ਪਹਿਲੋਂ ਰਾਤ ਦੇ ਸਮੇਂ ਤੁਸੀਂ ਮੰਗਲਵਾਰ ਦੇ ਦਿਨ ਕਿਸੇ ਵੀ ਮੰਗਲਵਾਰ ਨੂੰ ਵੈਸੇ ਸ਼ੁਰੂ ਕਰ ਸਕਦੇ ਹੋ ਕਰਨਾ। ਰਾਤ ਨੂੰ ਇਹ ਉਪਾਅ 12 ਵਜੇ ਤੋਂ ਪਹਿਲਾਂ ਹੈ।
ਇਸ ਨੂੰ ਕਰਨ ਦੇ ਲਈ ਤੁਸੀਂ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਲੈਣਾ ਹੈ ਤੇ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜੇਕਰ ਸਾਫ਼ ਸੁਥਰਾ ਨਹੀਂ ਤਾਂ ਤੁਸੀਂ ਉਸ ਨੂੰ ਪਾਣੀ ਦੇ ਨਾਲ ਧੋ ਕੇ ਸਾਫ਼ ਸੁਥਰਾ ਕਰ ਸਕਦੇ ਹੋ। ਇਸ ਗੱਲ ਦਾ ਖਾਸ ਧਿਆਨ ਰੱਖਿਓ ਕਿ ਕਈ ਵਾਰ ਆਪਾਂ ਜਦੋਂ ਅਦਰਕ ਦਾ ਟੁਕੜਾ ਲੈਣ ਜਾਂਦੇ ਹਾਂ ਤਾਂ ਉਹ ਕਾਫੀ ਗਲਿਆ ਜਾਂ ਟੇਢਾ ਮੇਢਾ ਹੁੰਦਾ ਹੈ। ਇਸ ਤਰ੍ਹਾਂ ਦਾ ਅਦਰਕ ਤੁਸੀਂ ਨਹੀਂ ਲੈਣਾ। ਅਦਰਕ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜੇਕਰ ਅਦਰਕ ਨੂੰ ਮਿੱਟੀ ਲੱਗੀ ਹੋਈ ਹੈ ਤਾਂ ਤੁਸੀਂ ਉਸ ਨੂੰ ਪਾਣੀ ਦੇ ਨਾਲ ਧੋ ਕੇ ਵੀ ਸਾਫ਼ ਕਰ ਸਕਦੇ ਹੋ। ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈਣ ਤੋਂ ਬਾਅਦ ਦੇ ਵਿੱਚ ਅਸੀਂ ਇਸ ਨੂੰ ਇੱਕ ਲਾਲ ਰੰਗ ਦੇ ਧਾਗੇ ਦੇ ਨਾਲ ਇਸ ਦੀ ਮਾਲਾ ਬਣਾ ਲੈਣੀ ਹੈ। ਇਹ ਅਦਰਕ ਦਾ ਟੁਕੜਾ ਇੱਕ ਹੀ ਲੈਣਾ ਹੈ ਤੇ ਇਸ ਦੀ ਮਾਲਾ ਬਣਾ ਲੈਣੀ ਹੈ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਜਿਸ ਸਥਾਨ ਤੇ ਆਪਣਾ ਪਾਠ ਪੂਜਾ ਦਾ ਕੋਈ ਸਥਾਨ ਘਰ ਦੇ ਵਿੱਚ ਬਣਾਇਆ ਹੋਇਆ ਹੈ, ਉੱਥੇ ਲੈ ਜਾ ਕੇ ਇਸ ਨੂੰ ਤੁਸੀਂ ਰੱਖ ਦੇਣਾ ਹੈ। ਤੇ ਸੋ ਦੋਸਤੋ, ਇਹ ਉਪਾਅ ਤੁਸੀਂ ਰਾਤ ਦੇ ਸਮੇਂ ਕਰਨਾ ਹੈ। ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਵੀ ਕੰਮ ਨਹੀਂ ਕਰਨਾ। ਇਸੇ ਤਰ੍ਹਾਂ ਇਸ ਉਪਾਅ ਨੂੰ ਰਾਤ ਦੇ ਸਮੇਂ ਜਦੋਂ ਕਰਨਾ ਹੈ ਤੇ ਜਿੱਥੇ ਅਸੀਂ ਪਾਠ ਪੂਜਾ ਕਰਦੇ ਹਾਂ ਉਸ ਸਥਾਨ ਤੇ ਰੱਖ ਕੇ ਤੁਸੀਂ ਰਾਤ ਦੇ ਸਮੇਂ ਸੌਂ ਜਾਣਾ ਹੈ। ਰਾਤ ਨੂੰ ਸੌਣ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਬੁੱਧਵਾਰ ਨੂੰ ਤੁਸੀਂ ਸਵੇਰੇ ਉੱਠ ਕੇ ਨਹਾ ਧੋ ਲਓ ਤਾਂ ਚੰਗੀ ਗੱਲ ਹੈ। ਜੇਕਰ ਨਹੀਂ ਆਪਣਾ ਨਹਾ ਧੋ ਸਕਦੇ ਤਾਂ ਫਰੈਸ਼ ਹੋ ਕੇ ਮੂੰਹ ਹੱਥ ਧੋ ਕੇ ਵੀ ਤੁਸੀਂ ਇਸ ਕੰਮ ਨੂੰ ਕਰ ਸਕਦੇ ਹੋ। ਤੁਸੀਂ ਇਹ ਜੋ ਮਾਲਾ ਰੱਖੀ ਸੀ, ਇਸ ਨੂੰ ਲੈ ਕੇ ਜਿਹੜਾ ਆਪਣੇ ਘਰ ਦਾ ਮੇਨ ਗੇਟ ਹੁੰਦਾ ਹੈ, ਉਸ ਤੋਂ ਅਗਲਾ ਗੇਟ ਆਪਣੇ ਕਮਰੇ ਦਾ ਹੁੰਦਾ ਹੈ। ਜਿਸ ਗੇਟ ਤੋਂ ਅਸੀਂ ਆਪਣੇ ਕਮਰੇ ਦੇ ਅੰਦਰ ਜਾਂਦੇ ਹਾਂ, ਉਸ ਗੇਟ ਤੇ ਤੁਸੀਂ ਇਸ ਮਾਲਾ ਨੂੰ ਲਟਕਾ ਦੇਣਾ ਹੈ। ਕਈ ਭੈਣ ਭਰਾ ਸੋਚਣਗੇ ਕਿ ਜੇਕਰ ਅਸੀਂ ਇਸ ਤਰ੍ਹਾਂ ਅਦਰਕ ਦੀ ਮਾਲਾ ਨੂੰ ਘਰ ਦੇ ਵਿੱਚ ਗੇਟ ਦੇ ਕੋਲੇ ਲਟਕਾਵਾਂਗੇ ਤਾਂ ਦੇਖਣ ਵਾਲਾ ਸਾਨੂੰ ਕੀ ਕਹੇਗਾ, ਅਸੀਂ ਇਹ ਕੀ ਕੀਤਾ ਹੋਇਆ ਹੈ। ਇਸ ਕਾਰਨ ਕਰਕੇ ਆਪਾਂ ਮੇਨ ਗੇਟ ਤੇ ਨਹੀਂ, ਘਰ ਦੇ ਅੰਦਰ ਵਾਲੇ ਕਮਰੇ ਦੇ ਗੇਟ ਤੇ ਤੁਸੀਂ ਇਸ ਮਾਲਾ ਨੂੰ ਲਟਕਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਫਿਰ ਵੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਇਸ ਨੂੰ ਕਿਸੇ ਕੱਪੜੇ ਦੇ ਨਾਲ ਢੱਕ ਸਕਦੇ ਹੋ। ਜੇਕਰ ਤੁਸੀਂ ਉਹ ਕੱਪੜਾ ਵੀ ਨਹੀਂ ਰੱਖ ਸਕਦੇ ਤਾਂ ਤੁਸੀਂ ਕੋਈ ਉਸ ਦੇ ਉੱਪਰ ਫੋਟੋ ਲਗਾ ਸਕਦੇ ਹੋ, ਤਾਂ ਜੋ ਕਿ ਲੋਕਾਂ ਨੂੰ ਬਿਲਕੁਲ ਵੀ ਉਹ ਨਜ਼ਰ ਨਾ ਆਵੇ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਪੂਰਾ ਹਫ਼ਤਾ ਤੁਸੀਂ ਇਸ ਮਾਲਾ ਨੂੰ ਇਸੇ ਤਰ੍ਹਾਂ ਲਟਕਦੀ ਰਹਿਣ ਦਿਓ। ਉਸ ਤੋਂ ਬਾਅਦ ਦੇ ਵਿੱਚ ਜਦੋਂ ਅਗਲਾ ਮੰਗਲਵਾਰ ਆਵੇਗਾ ਤਾਂ ਤੁਸੀਂ ਉਹ ਜਿਹੜੀ ਮਾਲਾ ਉਸ ਨੂੰ ਹਟਾ ਕੇ ਤੁਸੀਂ ਜਾ ਕੇ ਤੁਹਾਡੇ ਘਰ ਤੋਂ ਬਾਹਰ ਕਿਤੇ ਵੀ ਕੋਈ ਪੇੜ ਹੋਵੇਗਾ, ਉੱਥੇ ਜਾ ਕੇ ਇਸ ਮਾਲਾ ਨੂੰ ਟੰਗ ਕੇ ਆ ਜਾਣਾ। ਇੱਕ ਗੱਲ ਦਾ ਖਾਸ ਧਿਆਨ ਰੱਖਿਓ ਕਿ ਤੁਸੀਂ ਦਰਖਤ ਦੇ ਥੱਲੇ ਨਹੀਂ ਰੱਖ ਕੇ ਆਉਣੀ ਇਹ ਮਾਲਾ। ਇਸ ਤੋਂ ਇਲਾਵਾ ਇੱਕ ਗੱਲ ਦਾ ਹੋਰ ਖਾਸ ਰੂਪ ਦੇ ਵਿੱਚ ਧਿਆਨ ਰੱਖਣਾ ਹੈ ਕਿ ਜਿਹੜੇ ਤੁਸੀਂ ਦਰਖਤ ਤੇ ਇਸ ਮਾਲਾ ਨੂੰ ਟੰਗ ਕੇ ਆ ਰਹੇ ਹੋ, ਉਹ ਕੰਡਿਆਂ ਵਾਲਾ ਦਰਖਤ ਨਹੀਂ ਹੋਣਾ ਚਾਹੀਦਾ। ਘਰ ਆ ਕੇ ਉਸੇ ਤਰ੍ਹਾਂ ਤੁਸੀਂ ਫਿਰ ਰਾਤ ਨੂੰ ਇਹ ਉਪਾਅ ਕਰਨਾ, ਇੱਕ ਨਵੀਂ ਮਾਲਾ ਬਣਾਉਣੀ ਹੈ, ਉਹ ਵੀ 8 ਮੰਗਲਵਾਰ। ਤੁਸੀਂ ਲਗਾਤਾਰ ਇਸੇ ਰੂਟੀਨ ਦੇ ਨਾਲ ਇਸ ਉਪਾਅ ਨੂੰ ਕਰਨਾ ਤੇ ਇਸ ਪ੍ਰਕਾਰ ਲਗਾਤਾਰ 8 ਮੰਗਲਵਾਰ ਕਰਨ ਦੇ ਨਾਲ ਤੁਹਾਡੇ ਸਿਰ ਤੇ ਜਿੰਨਾ ਵੀ ਕਰਜ਼ਾ ਹੋਵੇਗਾ, ਉਹ 8 ਮੰਗਲਵਾਰ ਦੇ ਵਿੱਚ ਹੀ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਜਿਹੜਾ ਕੋਈ ਮਨੁੱਖ ਵਿਅਕਤੀ ਤੁਹਾਨੂੰ ਬਹੁਤ ਹੀ ਕਾਫੀ ਲੰਮੇ ਸਮੇਂ ਤੋਂ ਪਰੇਸ਼ਾਨ ਕਰ ਰਿਹਾ ਹੈ, ਉਹ ਆਪਣੇ ਆਪ ਹੀ ਤੁਹਾਡੇ ਤੋਂ ਪਾਸਾ ਕਰ ਲਵੇਗਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਾਂ ਪ੍ਰੋਬਲਮ ਉਹ ਨਹੀਂ ਦੇਵੇਗਾ। ਇਹ ਸੀ ਆਪਣਾ ਪਹਿਲਾ ਉਪਾਅ ਜੋ ਕਰਜ਼ੇ ਦੇ ਲਈ ਸੀ ਤੇ ਦੁਸ਼ਮਣ ਦੇ ਲਈ, ਜੋ ਸਾਡੇ ਘਰ ਤੋਂ ਦੁਸ਼ਮਣ ਨੂੰ ਦੂਰ ਕਰਦਾ ਹੈ ਤੇ ਸਾਡਾ ਕਰਜ਼ਾ ਲਹਾਉਣ 'ਚ ਮਦਦ ਕਰਦਾ ਹੈ। ਦੂਸਰਾ ਉਪਾਅ ਇਹ ਹੈ ਜੋ ਸਾਡੇ ਘਰ ਦੀ ਪਰੇਸ਼ਾਨੀ ਨੂੰ ਦੂਰ ਕਰਦਾ ਹੈ ਅਤੇ ਪੈਸੇ ਦੀ ਪਰੇਸ਼ਾਨੀ ਜਿਹੜੀ ਸਾਡੇ ਘਰ ਦੇ ਵਿੱਚੋਂ ਦੂਰ ਹੋ ਜਾਂਦੀ ਹੈ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਜਾਂ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਪੈਸਿਆਂ ਅਤੇ ਧਨ ਦੌਲਤ ਤੇ ਧਨ ਮਾਲ ਦੇ ਉੱਤੇ ਰੋਕ ਲਗਾ ਦਿੱਤੀ ਹੈ, ਤੁਹਾਡਾ ਚੱਲਦਾ ਚੱਲਦਾ ਕਾਰੋਬਾਰ ਜਿਹੜਾ ਹੈ ਉਹ ਰੁਕ ਗਿਆ ਹੈ, ਤਾਂ ਇਸ ਦੇ ਲਈ ਤੁਸੀਂ ਨੇ ਇੱਕ ਛੋਟਾ ਜਿਹਾ ਲੈਣਾ ਹੈ ਜੀ ਅਦਰਕ ਦਾ ਟੁਕੜਾ ਤੇ ਇਹ ਉਪਾਅ ਵੀ ਤੁਸੀਂ ਮੰਗਲਵਾਰ ਨੂੰ ਹੀ ਕਰਨਾ ਹੈ ਤੇ ਇਸ ਨੂੰ ਵੀ ਤੁਸੀਂ 8 ਮੰਗਲਵਾਰ ਲਗਾਤਾਰ ਹੀ ਕਰਨਾ ਹੈ। ਇਸ ਉਪਾਅ ਦੇ ਵਿੱਚ ਅਦਰਕ ਦੀ ਜੋ ਮਾਲਾ ਬਣਾਈ ਸੀ ਪਹਿਲੇ ਉਪਾਅ ਦੇ ਵਿੱਚ, ਉਹ ਨਹੀਂ ਬਣਾਉਣੀ, ਸਿਰਫ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਲੈਣਾ ਹੈ ਤੇ ਉਸ ਨੂੰ ਤੁਸੀਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਦੇ ਸਥਾਨ ਤੇ ਉੱਥੇ ਲਿਜਾ ਕੇ ਰੱਖ ਦੇਣਾ ਹੈ। ਇਸ ਉਪਾਅ ਨੂੰ ਵੀ ਤੁਸੀਂ ਰਾਤ ਦੇ ਸਮੇਂ ਹੀ ਕਰਨਾ ਹੈ ਤੇ ਇਸ ਦੇ ਵਿੱਚ ਤੁਸੀਂ ਹੱਥ ਜੋੜ ਕੇ ਬੈਠਣਾ ਹੈ ਤੇ ਜਿਹੜੇ ਵੀ ਤੁਸੀਂ ਆਪਣਾ ਨਾਮ, ਬਾਣੀ ਜਾਂ ਸਿਮਰਨ ਕਰਨ ਦੇ ਸਮੇਂ ਜਿਹੜੇ ਵੀ ਕਿਸੇ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਸ ਨੂੰ ਯਾਦ ਕਰਕੇ ਤੁਸੀਂ 5-10 ਮਿੰਟ ਬੈਠ ਕੇ ਹੱਥ ਜੋੜ ਕੇ ਆਪਣਾ ਨਾਮ ਦਾ ਜਪ ਕਰਨਾ ਹੈ, ਸਿਮਰਨ ਕਰਨਾ ਹੈ। ਜੋ ਵੀ ਤੁਸੀਂ ਜਿਹੜੇ ਵੀ ਧਰਮ ਦੇ ਹੋ, ਜੋ ਵੀ ਜਾਪ ਕਰਦੇ ਹੋ, ਉਹ ਜ਼ਰੂਰ ਕਰਨਾ ਹੈ।
ਤੇ ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਰਾਮ ਦੇ ਨਾਲ ਆਪਣਾ ਸੌਂ ਜਾਣਾ ਹੈ ਤੇ ਅਗਲੇ ਦਿਨ ਬੁੱਧਵਾਰ ਦੀ ਸਵੇਰ ਨੂੰ ਉੱਠ ਕੇ ਤੁਸੀਂ ਆਪਣਾ ਨਹਾ ਧੋ ਲੈਣਾ ਹੈ ਤੇ ਨਹਾ ਧੋ ਕੇ ਇੱਕ ਛੋਟਾ ਜਿਹਾ ਲਾਲ ਰੰਗ ਦਾ ਕੱਪੜਾ ਲੈ ਲੈਣਾ ਹੈ। ਜਿੰਨਾ ਕੁ ਰੁਮਾਲ ਹੁੰਦਾ ਹੈ 9 ਬਾਈ 9 ਇੰਚ ਦਾ, ਉਨਾ ਕੁ ਉਹ ਕੱਪੜਾ ਲੈ ਕੇ ਤੁਸੀਂ ਜੋ ਤੁਹਾਡੇ ਕੋਲ ਅਦਰਕ ਦਾ ਟੁਕੜਾ ਰੱਖਿਆ ਹੋਇਆ ਸੀ, ਉਸ ਨੂੰ ਤੁਸੀਂ ਲਾਲ ਰੰਗ ਦਾ ਜੋ ਕੱਪੜਾ ਲਿਆ ਹੈ ਉਸ ਦੇ ਵਿੱਚ ਤੁਸੀਂ ਨੇ ਲਪੇਟ ਲੈਣਾ ਹੈ। ਲਾਲ ਕੱਪੜੇ ਦੇ ਵਿੱਚ ਲਪੇਟਣ ਤੋਂ ਬਾਅਦ ਦੇ ਵਿੱਚ ਜਿੱਥੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਘਰ ਦਾ ਜੋ ਪੈਸਾ ਰੱਖਦੇ ਹੋ, ਜਿਵੇਂ ਕਿ ਆਪਣੇ ਘਰ ਦੇ ਵਿੱਚ ਕੋਈ ਲੋਕਰ ਹੁੰਦਾ ਹੈ ਜਿੱਥੇ ਗੋਲਡ ਜਾਂ ਪੈਸਾ ਕੁਝ ਵੀ ਆਪਾਂ ਜੋ ਹੋਰਨਾਂ ਤੋਂ ਛੁਪਾ ਕੇ ਰੱਖਦੇ ਹਾਂ, ਉੱਥੇ ਹੀ ਉਸ ਅਦਰਕ ਦੇ ਟੁਕੜੇ ਨੂੰ ਜੋ ਤੁਸੀਂ ਲਾਲ ਰੰਗ ਦੇ ਕੱਪੜੇ ਵਿੱਚ ਲਪੇਟਿਆ ਹੋਇਆ ਹੈ, ਉਸ ਨੂੰ ਤੁਸੀਂ ਆਪਣੇ ਪੈਸਿਆਂ ਵਾਲੀ ਜਗ੍ਹਾ ਤੇ ਰੱਖ ਦਿਓ। ਇਸੇ ਤਰ੍ਹਾਂ ਪੂਰਾ ਇੱਕ ਹਫ਼ਤਾ ਅਗਲੇ ਮੰਗਲਵਾਰ ਤੱਕ ਤੁਸੀਂ ਉਸ ਨੂੰ ਉੱਥੇ ਹੀ ਪਿਆ ਰਹਿਣ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਪਹਿਲੇ ਹੀ ਹਫ਼ਤੇ ਵਿੱਚ ਫਰਕ ਨਜ਼ਰ ਆਉਣ ਲੱਗ ਜਾਵੇਗਾ। ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਘਰ ਵਿੱਚ ਪੈਸਾ ਟਿਕਣਾ ਵੀ ਸ਼ੁਰੂ ਹੋ ਜਾਵੇਗਾ। ਇਸੇ ਤਰ੍ਹਾਂ ਜਦੋਂ ਅਗਲਾ ਮੰਗਲਵਾਰ ਆਵੇਗਾ ਤੇ ਉਹ ਅਦਰਕ ਨੂੰ ਚੁੱਕ ਕੇ ਤੁਸੀਂ ਸਾਫ਼ ਸੁਥਰੀ ਮਿੱਟੀ ਵਾਲੀ ਜਗ੍ਹਾ ਤੇ ਜਾ ਕੇ ਦੱਬ ਦਿਓ ਤੇ ਸੇਮ ਪ੍ਰੋਸੈਸ ਦੇ ਨਾਲ ਦੂਜੇ ਮੰਗਲਵਾਰ ਨੂੰ ਨਵਾਂ ਅਦਰਕ ਦਾ ਟੁਕੜਾ ਲੈ ਕੇ ਤੁਸੀਂ ਇਸੇ ਤਰ੍ਹਾਂ ਇਹ ਉਪਾਅ ਕਰਨਾ। ਜੋ ਲਾਲ ਰੰਗ ਦਾ ਕੱਪੜਾ ਹੈ ਤੁਹਾਡਾ, ਉਹ ਤਾਂ ਪਹਿਲਾਂ ਵਾਲਾ ਹੀ ਚੱਲ ਜਾਵੇਗਾ। ਅਦਰਕ ਦਾ ਟੁਕੜਾ ਤੁਹਾਨੂੰ ਉਹ ਨਵਾਂ ਲੈਣਾ ਪਵੇਗਾ। ਇਹ ਉਪਾਅ ਤੁਸੀਂ 8 ਮੰਗਲਵਾਰ ਲਗਾਤਾਰ ਕਰੋਗੇ ਤੇ ਇਹ ਇੰਨਾ ਸ਼ਕਤੀਸ਼ਾਲੀ ਉਪਾਅ ਹੈ ਕਿ ਤੁਹਾਡੀਆਂ ਸਾਰੀਆਂ ਜਿਹੜੀਆਂ ਵੀ ਮੁਸ਼ਕਲਾਂ ਨੇ ਉਹ ਦੂਰ ਹੋ ਜਾਣਗੀਆਂ ਅਤੇ ਇਸ ਉਪਾਅ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੀ ਵਰਖਾ ਹੋਣ ਲੱਗ ਜਾਵੇਗੀ ਤੇ ਘਰ ਸੁੱਖ ਸਮਰਿੱਧੀ ਦੇ ਨਾਲ ਭਰ ਜਾਵੇਗਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਹੋਰ ਵੀਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਤੇ ਸਾਡੀ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਅਗਲੀ ਜਾਣਕਾਰੀ ਨੂੰ ਲੈ ਕੇ ਕਿਸੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਧਿਆਨ ਰੱਖਣਾ।